ਗੋਲਡੀ ਬਰਾੜ ਦੀ ਕਥਿਤ ਪੋਸਟ ਜੋ ਲੌਰੈਂਸ ਬਿਸ਼ਨੋਈ ਦੇ ਖਿਲਾਫ ਹੈ, ਕਹਿੰਦੇ ਉਹਦੇ ਬਾਰੇ ਵੀ ਦੱਸ ਦਿਓ। ਇਹ ਵੀ ਥੋੜ੍ਹੀ ਜਿਹੀ ਜਾਣਕਾਰੀ ਨਾਲ ਹੀ ਦੇ ਦਿਓ ਜੀ। ਇਹ ਗਰੁੱਪ ਵੀ ਪਹਿਲਾਂ ਵੀ ਗੱਲ ਹੋਈ ਸੀ ਕਿ ਪਤਾ ਨਹੀਂ ਪਾਟ ਗਿਆ ਤਾਂ ਅਲੱਗ-ਅਲੱਗ ਇਸ ਤਰ੍ਹਾਂ ਗੱਲਾਂ ਬਾਤਾਂ ਆ ਰਹੀਆਂ ਸਾਹਮਣੇ, ਜਾਂ ਇੱਕ ਮਿੱਤਰ ਦਾ ਹੋਰ ਕਮੈਂਟ ਸੀ ਕਿ ਏਜੰਸੀਆਂ ਕੁਝ ਕਰਵਾ ਰਹੀਆਂ ਨੇ ਇੱਦਾਂ, ਗੋਦਾਰਾ ਬਰਾੜ ਇਹਨਾਂ ਦਾ ਗਰੁੱਪ, ਲੌਰੈਂਸ ਬਿਸ਼ਨੋਈ ਦਾ ਗਰੁੱਪ, ਉਹ ਤੇ ਇਲਜ਼ਾਮ ਲਾ ਰਹੇ ਨੇ ਕਿ ਬਈ ਇਹ ਸਲਮਾਨ ਖਾਨ ਨੂੰ ਮਾਰਨ ਵਾਸਤੇ ਹੀ ਇਸ ਕਰਕੇ ਕਰ ਰਿਹਾ ਕਿ ਫੇਮ ਮਿਲ ਜੇ।
ਹੂੰ
ਤੇ ਇਹਦੇ ਬਾਰੇ ਵੀ ਜਾਣਕਾਰੀ ਦਿਓ ਜੀ ਥੋੜ੍ਹੀ ਜਿਹੀ।
ਦੇਖੋ ਜਨਾਬ, ਇੱਥੇ ਜਿਹੜੀ ਇਹ ਦੁਨੀਆ ਹੈ, ਇਹਦੇ 'ਚ ਇੱਕ ਇਤਿਹਾਸ ਹੈ ਕਿ ਮਿੱਤਰਤਾ ਤੋਂ ਅਦਾਵਤ ਪੈਦਾ ਹੋਈ ਤੇ ਅਦਾਵਤ ਦੇ ਵਿੱਚੋਂ ਬਹੁਤ ਕੁਝ ਨਿਕਲਿਆ।
ਹੂੰ
ਦਿੱਲੀ ਦੇ ਜਿਹੜੇ ਦੋ ਗੈਂਗਸਟਰ ਪੁਰਾਣੇ ਸੀਗੇ, ਉਹ ਕਾਲਜ ਟਾਈਮ ਫਰੈਂਡ ਸੀਗੇ।
ਜੀ ਜੀ
ਐਸਾ ਉਹਨਾਂ ਦਾ, ਉਹ ਨਾਮ ਮੈਨੂੰ ਭੁੱਲ ਗਿਆ ਆ, ਪਿੱਛੇ ਜਿਹੇ ਇੱਕ ਦਾ ਕਤਲ ਵੀ ਹੋਇਆ ਸੀਗਾ, ਉਹ ਪੁਰਾਣੇ ਗੈਂਗਸਟਰਾਂ ਚੋਂ ਇੱਕ ਸੀਗੇ।
ਹੂੰ
ਉਹ ਕਾਲਜ ਫਰੈਂਡ ਸੀਗੇ, ਉੱਥੋਂ ਝਗੜਾ ਹੋਇਆ, ਐਸੀ ਦੁਸ਼ਮਣੀ ਪਈ ਕਿ ਫਿਰ ਕਈ ਕਤਲ ਹੋਏ ਉਧਰੋਂ ਉਧਰ ਹੀ।
ਜੀ ਹੂੰ
ਤੁਹਾਨੂੰ ਕਈ ਥਾਵਾਂ ਤੇ ਇਹ ਚੀਜ਼ਾਂ ਵੇਖਣ ਨੂੰ ਮਿਲ ਜਾਣਗੀਆਂ। ਕਈ ਵਾਰੀ ਉਹਦੇ ਵਿੱਚ ਪੈਸਾ ਟਕਾ ਵੀ ਆ ਜਾਂਦਾ ਜੀ, ਕਈ ਵਾਰੀ ਕੋਈ ਵਿਚਾਰਕ ਮਤਭੇਦ ਆ ਜਾਂਦਾ, ਕਈ ਵਾਰੀ ਜੋ ਤੁਸੀਂ ਐਂਗਲ ਦੇਣਾ ਚਾਹ ਰਹੇ ਹੋ ਕਥਿਤ ਤੌਰ ਤੇ ਉਹ ਚੀਜ਼ਾਂ ਵੀ ਹੋ ਜਾਂਦੀਆਂ।
ਜੀ ਹੂੰ
ਹੁਣ ਇਹ ਜਿਹੜਾ ਰੋਹਿਤ ਗੋਦਾਰਾ, ਗੋਲਡੀ ਤੇ ਲਾਰੈਂਸ, ਇਹ ਆ ਗਿਆ ਆਪਣੇ ਵਾਲਾ ਇੱਧਰਲਾ ਚੈਪਟਰ।
ਜੀ ਹੂੰ
ਰੋਹਿਤ ਗੋਦਾਰਾ ਹੈਗਾ ਰਾਜਸਥਾਨ ਦਾ, ਤੇ ਇਹ ਦੋਵੇਂ ਜਿਹੜੇ ਆ ਲਾਰੈਂਸ ਤੇ ਗੋਲਡੀ, ਇਹ ਹੈਗੇ ਨੇ ਮਾਲਵੇ ਤੋਂ, ਤੇ ਦੋਨੇ ਹੀ ਬਹੁਤ ਗੂੜ੍ਹੇ ਮਿੱਤਰ ਸਨ।
ਜੀ ਹੂੰ
ਆਪ ਆਪਣੇ ਆਪ ਦੇ ਵਿੱਚ ਤਾਂ ਕਹਿ ਲਓ ਕਿ ਇਹਨਾਂ ਦੀ ਜਿਹੜੀ ਯਾਰੀ ਹੁੰਦੀ ਆ ਨਾ, ਬੜੀ ਨੈਕਸਟ ਲੈਵਲ ਦੀ ਹੁੰਦੀ ਆ।
ਹੂੰ ਜੀ
ਤਾਂ ਇਹ ਯਾਰੀ ਦੋਸਤੀ ਚ ਸੀਗੇ। ਫਿਰ ਹੁਣ ਇਹਨਾਂ ਦਾ ਜਿਹੜਾ ਖਿਲਾਰਾ ਪਿਛਲੇ ਕੁਝ ਮਹੀਨਿਆਂ ਤੋਂ ਚਰਚਾ ਦਾ ਕੇਂਦਰ ਬਣਿਆ,
ਜੀ
ਕਿਉਂਕਿ ਆਪਾਂ ਕੁਝ ਮਰਡਰ ਦੇਖੀਏ, ਕੁਝ ਜ਼ਿੰਮੇਵਾਰੀਆਂ ਦੇਖੀਏ ਕਥਿਤ ਤੌਰ ਤੇ, ਤਾਂ ਉਹ ਸਾਫ਼ ਸੰਕੇਤ ਦਿੰਦੀਆਂ ਸਨ ਕਿ ਉਹ ਆਪਣੇ ਪੱਧਰ ਤੇ ਕੰਮ ਕਰ ਰਹੇ, ਉਹ ਆਪਣੇ ਪੱਧਰ ਤੇ ਕੰਮ ਕਰ ਰਹੇ।
ਜੀ ਹੂੰ
ਇਹਦੇ ਪਿੱਛੇ ਆਪਾਂ ਅੱਗੇ ਵੀ ਗੱਲ ਕੀਤੀ ਹੈ ਕਿ ਪਹਿਲਾਂ ਇਹ ਲੱਗਦਾ ਸੀ ਕਿ ਹੋ ਸਕਦਾ ਸਟ੍ਰੈਟਜੀਕਲੀ, ਕਿਉਂਕਿ ਇੱਕ ਬੰਦਾ ਅੰਦਰ ਬੈਠਾ ਹਰੇਕ ਕੇਸ ਉਹਦੇ ਤੇ ਪੈ ਰਿਹਾ, ਹਰੇਕ ਕੇਸ ਉਹਦੇ ਤੇ ਪੈ ਰਿਹਾ, ਤਾਂ ਕਿਤੇ ਇਹ ਤੇ ਨਹੀਂ ਹੈ ਕਿ ਭਾਈ ਜ਼ਿੰਮੇਵਾਰੀਆਂ ਹੁਣ ਦੂਜੇ ਪਾਸਿਓਂ ਚੁੱਕੋ, ਜਾਂ ਇਹ ਦਿਖਾ ਦਿਓ ਕਿ ਗੈਂਗ ਜਿਹੜਾ ਹੈ ਉਹ ਆਪਸ ਦੇ ਵਿੱਚ ਦੁਫਾੜ ਹੋ ਗਿਆ।
ਹੂੰ ਜੀ ਹੂੰ ਜੀ
ਤਾਂ ਮਤਲਬ ਕਿ ਇਹ ਚੀਜ਼ਾਂ ਸੀ। ਪਰ ਹੁਣ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਕੁਝ ਕਤਲ ਹੋ ਰਹੇ ਨੇ, ਕੁਝ ਜ਼ਿੰਮੇਵਾਰੀਆਂ ਆ ਰਹੀਆਂ ਨੇ, ਕਿ ਇਹਨਾਂ ਦਾ ਆਪਸ ਦੇ ਵਿੱਚ ਪਟਕ ਤੇ ਪੈ ਗਿਆ। ਉਹ ਪੋਸਟ ਮੈਂ ਪੜ੍ਹੀ ਆ ਤੇ ਉਹਦੇ ਵਿੱਚ ਤਾਂ ਲਾਰੈਂਸ ਬਾਰੇ ਬਹੁਤ ਤਿੱਖੇ ਸ਼ਬਦ ਇਸਤੇਮਾਲ ਕੀਤੇ ਗਏ ਨੇ ਕਿ ਇਹ ਏਜੰਸੀਆਂ ਨੂੰ ਸੂਹ ਦੇ ਰਿਹਾ, ਦੇਸ਼ ਦੇ ਨਾਲ ਬਈ ਗੱਦਾਰੀ ਕਰ ਰਿਹਾ, ਆਪਦੇ ਭਰਾ ਨੂੰ ਬਚਾਉਣ ਵਾਸਤੇ ਕੰਪਰੋਮਾਈਜ਼ਡ ਹੋ ਗਿਆ।
ਜੀ ਹੂੰ ਬਿਲਕੁਲ ਧਰੋਹ ਕਰ ਰਿਹਾ ਜੀ। ਹੂੰ
ਪਰ ਇਹ ਕਮਾਲ ਦੀ ਗੱਲ ਇਹ ਆ ਕਿ ਕਿਸੇ ਦੇਸ਼ ਦੀ ਜੇਲ੍ਹ ਦੇ ਵਿੱਚ ਬੈਠਾ ਬੰਦਾ ਦੇਸ਼ ਦੇ ਬਾਹਰ ਦੇਸ਼ ਦੇ ਬਰਖਲਾਫ ਕੰਮ ਕਰ ਰਿਹਾ ਤੇ ਦੇਸ਼ ਦੀ ਸਰਕਾਰ ਸੁੱਤੀ ਹੈ।
ਹੂੰ
ਇਹ ਵੀ ਵੇਖਣਯੋਗ ਗੱਲ ਹੈ ਨਾ।
ਜੀ।
ਸੋ ਇਹ ਹੁਣ ਇਹਨਾਂ ਨੇ ਸਿੱਧੇ ਤੌਰ ਤੇ ਇੱਕ ਦੂਜੇ ਦੇ ਉਲਟ ਇਸ ਤਰ੍ਹਾਂ ਦੇ ਦਾਅਵੇ ਜਿਹੜੇ ਆ ਉਹ ਪੇਸ਼ ਕੀਤੇ ਨੇ।
ਜੀ।
ਪਰ ਅੰਦਰ ਦੀ ਦੁਨੀਆ ਦਾ ਭਾਈ ਕੀ ਭੇਤ ਆ, ਇਹ ਤੇ ਆਪਾਂ ਹੁਣ ਇੱਥੇ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਕੋਈ ਆਡੀਓ ਆ ਜਾਂਦੀ ਆ, ਕੋਈ ਪੋਸਟ ਆ ਜਾਂਦੀ ਆ, ਉਹ ਤੋਂ ਬਾਅਦ ਚਰਚਾ ਜਿਹੜੀ ਆ ਉਹ ਚੱਲਣੀ ਸ਼ੁਰੂ ਹੋ ਜਾਂਦੀ ਆ।
ਨਾ ਜੀ। ਹੂੰ।
ਤਾਂ ਗੱਲ ਇਹ ਆ ਕਿ ਹੁਣ ਜੇ ਸਲਮਾਨ ਖਾਨ ਦੇ ਮਰਵਾਉਣ ਦੇ ਮਾਮਲੇ ਨੂੰ ਫੇਮ ਨਾਲ ਜੋੜਿਆ ਜਾ ਰਿਹਾ ਹੈ ਇਹਨਾਂ ਦੇ ਵਿੱਚੋਂ ਹੀ, ਯਾਨੀ ਜੇ ਆਪਾਂ ਦੇਖੀਏ ਦੋ ਫਾੜ ਹੋ ਕੇ, ਤਾਂ ਫਿਰ ਹਾਈ ਗੱਲ ਸਿੱਧੂ ਮੂਸੇ ਵਾਲੇ ਮਾਮਲੇ 'ਚ ਵੀ ਕਹੀ ਜਾਂਦੀ ਹੈ।
ਹੂੰ। ਜੀ। ਬਿਲਕੁਲ।
ਸਲਮਾਨ ਖਾਨ ਤੇ ਸਿੱਧੂ ਮੂਸੇਵਾਲਾ, ਫੇਮ ਦੋਨਾਂ ਦਾ ਹੀ ਬਹੁਤ ਵੱਡਾ ਸੀਗਾ ਨਾ।
ਹੂੰ।
ਸਲਮਾਨ ਖਾਨ, ਮੇਰਾ ਖਿਆਲ ਹੈ ਕਿ ਕਿਸੇ ਵੀ ਮਾਮਲੇ ਦੇ ਵਿੱਚ ਜੇ ਆਪਾਂ ਵੇਖੀਏ ਤੇ ਜੋ ਮੌਜੂਦਾ ਸਮਾਂ ਸਾਡਾ ਚੱਲ ਰਿਹਾ ਮਿਊਜ਼ਿਕ ਦਾ, ਤਾਂ ਉਹਦੇ ਵਿੱਚ ਸਿੱਧੂ ਮੂਸੇਵਾਲਾ ਵੀ ਬਹੁਤ ਵੱਡਾ ਨਾਮ ਸੀਗਾ।
ਜੀ। ਹੂੰ, ਬਹੁਤ ਵੱਡਾ ਨਾਮ ਸੀ।
ਇਸ ਕਰਕੇ ਉਹ ਲੋਕ ਉਦੋਂ ਵੀ ਇਹ ਗੱਲ ਕਹਿੰਦੇ ਸੀ, ਪਰ ਉੱਥੇ ਮਸਲਾ ਜਿਹੜਾ ਉਹ ਦੂਜਾ ਦਿੱਤਾ ਗਿਆ ਕਿ ਨਹੀਂ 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 ਇਹਦੇ ਨਾਲ ਸਾਡਾ ਵੀ ਆਹ ਰੰਜ ਸੀ, ਇਹ ਸਾਡੇ ਵਿਰੋਧੀਆਂ ਨਾਲ ਰੱਖਦਾ ਸੀਗਾ, ਐਦਾਂ ਹੁੰਦਾ।
ਹੂੰ।
ਤਾਂ ਮਤਲਬ ਕਿ ਇਹ ਗੱਲਾਂ ਹੁਣ ਜਿਹੜੀਆਂ ਇਹ ਨਿਕਲ ਰਹੀਆਂ ਨੇ, ਪਰ ਇਸ ਦਰਮਿਆਨ ਹਰਿਆਣਾ, ਰਾਜਸਥਾਨ ਤੇ ਇੱਕ ਦੋ ਘਟਨਾਵਾਂ ਪੰਜਾਬ 'ਚ ਵੀ ਹੋ ਚੁੱਕੀਆਂ ਕਿ ਜ਼ਿੰਮੇਵਾਰੀਆਂ ਜਿਹੜੀਆਂ ਅੱਡੋ ਅੱਡ ਵੀ ਲਈਆਂ ਜਾ ਰਹੀਆਂ ਨੇ।
ਹੂੰ। ਲਈਆਂ ਜਾ ਰਹੀਆਂ ਨੇ। ਜੀ ਮਿੰਟੂ ਜੀ, ਰਤਨਜੋਤ ਸੰਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਇਹ ਕਹਿੰਦੇ ਕਿ ਭਾਈ ਮੈਂ ਕਿਸੇ ਐਸੀ ਥਾਂ ਤੇ ਕੰਮ ਕਰਦਾ ਜਿੱਥੇ ਆਉਣਾ ਜਾਣਾ ਤੇ ਔਖਾ ਹੈ, ਪਰ ਤੁਸੀਂ ਆ ਰਹੇ ਹੋ ਸਾਡੇ ਕੋਲ, ਸਾਡੇ ਨਾਲ ਜੁੜ ਰਹੇ ਹੋ, ਉਹਦੇ ਲਈ ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਮਲੂਕ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਕਾਹਲੋਂ ਸਾਹਿਬ ਸ਼ੁਕਰੀਆ। ਇਹ ਕਹਿੰਦੇ ਕਿ ਐਲ ਈ ਡੀ ਤੇ ਸ਼ੇਅਰ ਦੀ ਆਪਸ਼ਨ ਨਹੀਂ ਆਉਂਦੀ, ਮਾੜਾ ਮੋਟਾ ਜੀ ਚੈੱਕ ਕਰਕੇ ਦੇਖ ਲਓ, ਥੋੜ੍ਹਾ ਬਹੁਤਾ ਕਿਤੇ ਕੋਈ ਆਪਸ਼ਨ ਇੱਧਰ ਉੱਧਰ ਹੁੰਦਾ, ਹਰੇਕ ਸਿਸਟਮ ਦਾ ਵੱਖਰਾ ਹੁੰਦਾ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਚਲੋ ਕਾਫੀ ਗੈਂਗਸਟਰਾਂ ਨਾਲ ਤੇ ਇੱਧਰ ਜੁੜੀਆਂ ਗੱਲਾਂ ਬਾਤਾਂ ਕਾਫੀ ਹੋ ਗਈਆਂ ਨੇ।